ਰੋਲ ਹੈ ਜੀ।
ਸਰ, ਅੱਜ ਫਲੈਗ ਮਾਰਚ ਕੱਢੇ ਜਾ ਤਿਉਹਾਰਾਂ ਨੂੰ ਲੈ ਕੇ ਕੀ ਹੈ?
ਅ, ਦੇਖੋ, ਮਾਨਯੋਗ ਡੀਜੀਪੀ ਪੰਜਾਬ ਨੇ ਬੜੇ ਕਲੀਅਰ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਦਿੱਤੇ ਹੋਏ ਆ ਕਿ ਫੈਸਟੀਵਲ ਸੀਜ਼ਨਸ 'ਚ proper area domination, flag marches, shifting ਨਾਕਾਬੰਦੀ ਤੇ ਨਾਈਟ ਡੋਮੀਨੇਸ਼ਨ, ਮਤਲਬ ਹਰੇਕ ਪੈਰਾਮੀਟਰ ਜੋ ਵਿਜ਼ੀਬਲ ਪੁਲਿਸਿੰਗ ਦਾ ਹੈਗਾ, ਉਹਦੇ 'ਚ ਪਟਿਆਲਾ ਪੁਲਿਸ ਪਰਫਾਰਮ ਕਰ ਰਹੀ ਆ ਤੇ ਅੱਗੇ ਵੀ ਕਰੂਗੀ। ਅੱਜ ਅਸੀਂ ਪਟਿਆਲਾ ਸ਼ਹਿਰ 'ਚ ਤਕਰੀਬਨ ਅੱਠ ਐਸਐਚਓ ਸਾਹਿਬਾਨ, ਦੋ ਡੀਐਸਪੀ ਸਾਹਿਬਾਨ, ਐਸਪੀ ਸਿਟੀ ਪਲਵਿੰਦਰ ਚੀਮਾ ਤੇ ਮੈਂ, ਅਸੀਂ ਸਾਰੇ ਇੱਥੋਂ ਪੂਰੇ ਸ਼ਹਿਰ ਦੇ ਸਾਰੇ ਕਰਾਊਡਡ ਮਾਰਕੀਟ ਪਲੇਸਿਸ 'ਚ, ਜਿੱਥੇ ਜਿੱਥੇ ਰਾਮਨਵਮੀ ਚੱਲ ਰਹੀ ਉੱਥੇ ਰਾਮਲੀਲਾ ਤੇ ਜਿੱਥੇ ਵੀ ਦੁਸ਼ਹਿਰੇ ਦੇ ਵੀ ਫੰਕਸ਼ਨਸ ਹੈਗੇ, ਉੱਥੇ ਵੀ ਅਸੀਂ ਫਲੈਗ ਮਾਰਚ ਕਰਾਂਗੇ। ਜਿਹੜੀ ਦੁਸ਼ਹਿਰਾ ਮੈਨੇਜਮੈਂਟ ਕਮੇਟੀਆਂ ਨੇ, ਉਹ ਸਾਰੀ ਕਮੇਟੀਆਂ ਨਾਲ ਸਾਡੀ ਮੀਟਿੰਗਸ ਵੀ ਹੋ ਗਈਆਂ ਨੇ ਤਾਂ ਕਿ ਕੱਲ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਆ, ਉਹ ਸਾਰੇ ਪਟਿਆਲਾ ਨਿਵਾਸੀ ਜਿਹੜੇ ਆ ਉਹ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨੂੰ ਮਨਾ ਸਕਣ।
ਸਰ, ਲੋਕਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਲੋਕਾਂ ਨੂੰ ਇਹੀ ਮੈਸੇਜ ਆ ਜੀ, ਕਿਸੇ ਪ੍ਰਕਾਰ ਦਾ ਵੀ ਕੋਈ ਸ਼ੱਕੀ ਅਨਸਰ, ਕੋਈ ਸ਼ਰਾਰਤੀ ਅਨਸਰ, ਅਣਪਛਾਤਾ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਿਸ ਵਸਤੂ ਜਿਵੇਂ ਕੋਈ ਸੂਟਕੇਸ ਵਗੈਰਾ, ਕੁਛ ਵੀ ਇਹੋ ਜਿਹੀ ਚੀਜ਼ ਕਿਸੇ ਵੀ ਮਾਰਕੀਟ ਏਰੀਏ 'ਚ ਦਿਸਦੀ ਆ ਤੇ ਇਮੀਡੀਏਟਲੀ ਇੱਕ ਸੌ ਬਾਰਾਂ ਤੇ ਤੇ ਪੁਲਿਸ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਜਾਵੇ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਐਕਸ਼ਨ ਲਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਆਉਣ ਵਾਲੇ ਸਾਰੇ ਫੈਸਟੀਵਲਸ ਜਿਹੜੇ ਆ ਉਹ ਬੜੇ ਸੁਚੱਜੇ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਕਰਾ ਸਕਣ।
ਸਰ, ਪਟਿਆਲਾ 'ਚ ਬਾਹਰ ਤੋਂ ਫੋਰਸ ਹੈ ਜਾਂ ਲੋਕਲ ਪਟਿਆਲਾ ਦੀ ਪੁਲਿਸ ਸਾਰੀ ਹੈ?
ਦੇਖੋ, ਮਾਨਯੋਗ special D G P law and order ਨੇ ਬਾਹਰੋਂ ਵੀ ਸਾਨੂੰ ਫੋਰਸ ਅਲਾਟ ਕੀਤੀ ਹੈ। ਦੇਖੋ, ਮਾਨਯੋਗ ਡੀਜੀਪੀ ਪੰਜਾਬ ਨੇ ਬੜੇ ਕਲੀਅਰ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਦਿੱਤੇ ਹੋਏ ਆ ਕਿ ਫੈਸਟੀਵਲ ਸੀਜ਼ਨਸ 'ਚ proper area domination, flag marches, shifting ਨਾਕਾਬੰਦੀ ਤੇ ਨਾਈਟ ਡੋਮੀਨੇਸ਼ਨ, ਮਤਲਬ ਹਰੇਕ ਪੈਰਾਮੀਟਰ ਜੋ ਵਿਜ਼ੀਬਲ ਪੁਲਿਸਿੰਗ ਦਾ ਹੈਗਾ, ਉਹਦੇ 'ਚ ਪਟਿਆਲਾ ਪੁਲਿਸ ਪਰਫਾਰਮ ਕਰ ਰਹੀ ਆ ਤੇ ਅੱਗੇ ਵੀ ਕਰੂਗੀ। ਅੱਜ ਅਸੀਂ ਪਟਿਆਲਾ ਸ਼ਹਿਰ 'ਚ ਤਕਰੀਬਨ ਅੱਠ ਐਸਐਚਓ ਸਾਹਿਬਾਨ, ਦੋ ਡੀਐਸਪੀ ਸਾਹਿਬਾਨ, ਐਸਪੀ ਸਿਟੀ ਪਲਵਿੰਦਰ ਚੀਮਾ ਤੇ ਮੈਂ, ਅਸੀਂ ਸਾਰੇ ਇੱਥੋਂ ਪੂਰੇ ਸ਼ਹਿਰ ਦੇ ਸਾਰੇ ਕਰਾਊਡਡ ਮਾਰਕੀਟ ਪਲੇਸਿਸ 'ਚ, ਜਿੱਥੇ ਜਿੱਥੇ ਰਾਮਨਵਮੀ ਚੱਲ ਰਹੀ ਉੱਥੇ ਰਾਮਲੀਲਾ ਤੇ ਜਿੱਥੇ ਵੀ ਦੁਸ਼ਹਿਰੇ ਦੇ ਵੀ ਫੰਕਸ਼ਨਸ ਹੈਗੇ, ਉੱਥੇ ਵੀ ਅਸੀਂ ਫਲੈਗ ਮਾਰਚ ਕਰਾਂਗੇ। ਜਿਹੜੀ ਦੁਸ਼ਹਿਰਾ ਮੈਨੇਜਮੈਂਟ ਕਮੇਟੀਆਂ ਨੇ, ਉਹ ਸਾਰੀ ਕਮੇਟੀਆਂ ਨਾਲ ਸਾਡੀ ਮੀਟਿੰਗਸ ਵੀ ਹੋ ਗਈਆਂ ਨੇ ਤਾਂ ਕਿ ਕੱਲ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਆ, ਉਹ ਸਾਰੇ ਪਟਿਆਲਾ ਨਿਵਾਸੀ ਜਿਹੜੇ ਆ ਉਹ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨੂੰ ਮਨਾ ਸਕਣ।
ਸਰ, ਲੋਕਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਲੋਕਾਂ ਨੂੰ ਇਹੀ ਮੈਸੇਜ ਆ ਜੀ, ਕਿਸੇ ਪ੍ਰਕਾਰ ਦਾ ਵੀ ਕੋਈ ਸ਼ੱਕੀ ਅਨਸਰ, ਕੋਈ ਸ਼ਰਾਰਤੀ ਅਨਸਰ, ਅਣਪਛਾਤਾ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਿਸ ਵਸਤੂ, ਜਿਵੇਂ ਕੋਈ ਸੂਟਕੇਸ ਵਗੈਰਾ, ਕੁਛ ਵੀ ਇਹੋ ਜਿਹੀ ਚੀਜ਼ ਕਿਸੇ ਵੀ ਮਾਰਕੀਟ ਏਰੀਏ 'ਚ ਦਿਸਦੀ ਆ ਤੇ ਇਮੀਡੀਏਟਲੀ ਇੱਕ ਸੌ ਬਾਰਾਂ ਤੇ ਤੇ ਪੁਲਿਸ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਜਾਵੇ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਐਕਸ਼ਨ ਲਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਆਉਣ ਵਾਲੇ ਸਾਰੇ ਫੈਸਟੀਵਲਸ ਜਿਹੜੇ ਆ, ਉਹ ਬੜੇ ਸੁਚੱਜੇ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਕਰਾ ਸਕਣ।
ਸਰ, ਪਟਿਆਲਾ 'ਚ ਬਾਹਰ ਤੋਂ ਫੋਰਸ ਹੈ ਜਾਂ ਲੋਕਲ ਪਟਿਆਲਾ ਦੀ ਪੁਲਿਸ ਸਾਰੀ ਹੈ?
ਦੇਖੋ, ਮਾਨਯੋਗ special D G P law and order ਨੇ ਬਾਹਰੋਂ ਵੀ ਸਾਨੂੰ ਫੋਰਸ ਅਲਾਟ ਕੀਤੀ ਹੈ, ਬਟ ਅਸੀਂ ਵੀ ਆਪਣੇ ਜ਼ਿਲ੍ਹੇ ਦੀ ਤਕਰੀਬਨ ਪਚੱਤਰ ਪਰਸੈਂਟ ਨਫਰੀ ਇਹ ਵਿਜ਼ੀਬਲ ਪੁਲਿਸਿੰਗ ਦੀ ਐਕਟੀਵਿਟੀਜ਼ ਦੇ ਲਈ ਮੋਬਿਲਾਈਜ਼ ਕੀਤੀ ਹੋਈ ਹੈ। ਫੈਸਟੀਵਲ ਸੀਜ਼ਨਸ 'ਚ proper area domination, flag marches, shifting ਨਾਕਾਬੰਦੀ ਤੇ ਨਾਈਟ ਡੋਮੀਨੇਸ਼ਨ, ਮਤਲਬ ਹਰੇਕ ਪੈਰਾਮੀਟਰ ਜੋ ਵਿਜ਼ੀਬਲ ਪੁਲਿਸਿੰਗ ਦਾ ਹੈਗਾ, ਉਹਦੇ 'ਚ ਪਟਿਆਲਾ ਪੁਲਿਸ ਪਰਫਾਰਮ ਕਰ ਰਹੀ ਆ ਤੇ ਅੱਗੇ ਵੀ ਕਰੂਗੀ। ਅੱਜ ਅਸੀਂ ਪਟਿਆਲਾ ਸ਼ਹਿਰ 'ਚ ਤਕਰੀਬਨ ਅੱਠ ਐਸਐਚਓ ਸਾਹਿਬਾਨ, ਦੋ ਡੀਐਸਪੀ ਸਾਹਿਬਾਨ, ਐਸਪੀ ਸਿਟੀ ਪਲਵਿੰਦਰ ਚੀਮਾ ਤੇ ਮੈਂ, ਅਸੀਂ ਸਾਰੇ ਇੱਥੋਂ ਪੂਰੇ ਸ਼ਹਿਰ ਦੇ ਸਾਰੇ ਕਰਾਊਡਡ ਮਾਰਕੀਟ ਪਲੇਸਿਸ 'ਚ, ਜਿੱਥੇ ਜਿੱਥੇ ਰਾਮਨਵਮੀ ਚੱਲ ਰਹੀ ਉੱਥੇ ਰਾਮਲੀਲਾ ਤੇ ਜਿੱਥੇ ਵੀ ਦੁਸ਼ਹਿਰੇ ਦੇ ਵੀ ਫੰਕਸ਼ਨਸ ਹੈਗੇ, ਉੱਥੇ ਵੀ ਅਸੀਂ ਫਲੈਗ ਮਾਰਚ ਕਰਾਂਗੇ। ਜਿਹੜੀ ਦੁਸ਼ਹਿਰਾ ਮੈਨੇਜਮੈਂਟ ਕਮੇਟੀਆਂ ਨੇ, ਉਹ ਸਾਰੀ ਕਮੇਟੀਆਂ ਨਾਲ ਸਾਡੀ ਮੀਟਿੰਗਸ ਵੀ ਹੋ ਗਈਆਂ ਨੇ ਤਾਂ ਕਿ ਕੱਲ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਆ, ਉਹ ਸਾਰੇ ਪਟਿਆਲਾ ਨਿਵਾਸੀ ਜਿਹੜੇ ਆ, ਉਹ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨੂੰ ਮਨਾ ਸਕਣ।
ਸਰ, ਲੋਕਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਲੋਕਾਂ ਨੂੰ ਇਹੀ ਮੈਸੇਜ ਆ ਜੀ, ਕਿਸੇ ਪ੍ਰਕਾਰ ਦਾ ਵੀ ਕੋਈ ਸ਼ੱਕੀ ਅਨਸਰ, ਕੋਈ ਸ਼ਰਾਰਤੀ ਅਨਸਰ, ਅਣਪਛਾਤਾ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਿਸ ਵਸਤੂ, ਜਿਵੇਂ ਕੋਈ ਸੂਟਕੇਸ ਵਗੈਰਾ, ਕੁਛ ਵੀ ਇਹੋ ਜਿਹੀ ਚੀਜ਼ ਕਿਸੇ ਵੀ ਮਾਰਕੀਟ ਏਰੀਏ 'ਚ ਦਿਸਦੀ ਆ ਤੇ ਇਮੀਡੀਏਟਲੀ ਇੱਕ ਸੌ ਬਾਰਾਂ ਤੇ ਤੇ ਪੁਲਿਸ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਜਾਵੇ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਐਕਸ਼ਨ ਲਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਆਉਣ ਵਾਲੇ ਸਾਰੇ ਫੈਸਟੀਵਲਸ ਜਿਹੜੇ ਆ, ਉਹ ਬੜੇ ਸੁਚੱਜੇ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਕਰਾ ਸਕਣ।
ਸਰ, ਪਟਿਆਲਾ 'ਚ ਬਾਹਰ ਤੋਂ ਫੋਰਸ ਹੈ ਜਾਂ ਲੋਕਲ ਪਟਿਆਲਾ ਦੀ ਪੁਲਿਸ ਸਾਰੀ ਹੈ?
ਦੇਖੋ, ਮਾਨਯੋਗ special D G P law and order ਨੇ ਬਾਹਰੋਂ ਵੀ ਸਾਨੂੰ ਫੋਰਸ ਅਲਾਟ ਕੀਤੀ।
ਰੋਲ ਹੈ ਜੀ। ਸਰ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਤਿਉਹਾਰਾਂ ਨੂੰ ਲੈ ਕੇ ਕੀ ਹੈ?
ਅਹ ਦੇਖੋ, ਮਾਨਯੋਗ ਡੀਜੀਪੀ ਪੰਜਾਬ ਨੇ ਬੜੇ ਕਲੀਅਰ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਦਿੱਤੇ ਹੋਏ ਆ ਕਿ ਫੈਸਟੀਵਲ ਸੀਜ਼ਨਸ 'ਚ proper area domination, flag marches, shifting ਨਾਕਾਬੰਦੀ ਤੇ ਨਾਈਟ ਡੋਮੀਨੇਸ਼ਨ, ਮਤਲਬ ਹਰੇਕ ਪੈਰਾਮੀਟਰ ਜੋ ਵਿਜ਼ੀਬਲ ਪੁਲਿਸਿੰਗ ਦਾ ਹੈਗਾ, ਉਹਦੇ 'ਚ ਪਟਿਆਲਾ ਪੁਲਿਸ ਪਰਫਾਰਮ ਕਰ ਰਹੀ ਆ ਤੇ ਅੱਗੇ ਵੀ ਕਰੂਗੀ। ਅੱਜ ਅਸੀਂ ਪਟਿਆਲਾ ਸ਼ਹਿਰ 'ਚ ਤਕਰੀਬਨ ਅੱਠ ਐਸਐਚਓ ਸਾਹਿਬਾਨ, ਦੋ ਡੀਐਸਪੀ ਸਾਹਿਬਾਨ, ਐਸਪੀ ਸਿਟੀ ਪਲਵਿੰਦਰ ਚੀਮਾ ਤੇ ਮੈਂ, ਅਸੀਂ ਸਾਰੇ ਇੱਥੋਂ ਪੂਰੇ ਸ਼ਹਿਰ ਦੇ ਸਾਰੇ ਕਰਾਊਡਡ ਮਾਰਕੀਟ ਪਲੇਸਿਸ 'ਚ, ਜਿੱਥੇ ਜਿੱਥੇ ਰਾਮਨਵਮੀ ਚੱਲ ਰਹੀ ਉੱਥੇ ਰਾਮਲੀਲਾ ਤੇ ਜਿੱਥੇ ਵੀ ਦੁਸ਼ਹਿਰੇ ਦੇ ਵੀ ਫੰਕਸ਼ਨਸ ਹੈਗੇ, ਉੱਥੇ ਵੀ ਅਸੀਂ ਫਲੈਗ ਮਾਰਚ ਕਰਾਂਗੇ। ਜਿਹੜੀ ਦੁਸ਼ਹਿਰਾ ਮੈਨੇਜਮੈਂਟ ਕਮੇਟੀਆਂ ਨੇ, ਉਹ ਸਾਰੀ ਕਮੇਟੀਆਂ ਨਾਲ ਸਾਡੀ ਮੀਟਿੰਗਸ ਵੀ ਹੋ ਗਈਆਂ ਨੇ ਤਾਂ ਕਿ ਕੱਲ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਆ, ਉਹ ਸਾਰੇ ਪਟਿਆਲਾ ਨਿਵਾਸੀ ਜਿਹੜੇ ਆ, ਉਹ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨੂੰ ਮਨਾ ਸਕਣ।
ਸਰ, ਲੋਕਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਲੋਕਾਂ ਨੂੰ ਇਹੀ ਮੈਸੇਜ ਆ ਜੀ, ਕਿਸੇ ਪ੍ਰਕਾਰ ਦਾ ਵੀ ਕੋਈ ਸ਼ੱਕੀ ਅਨਸਰ, ਕੋਈ ਸ਼ਰਾਰਤੀ ਅਨਸਰ, ਅਣਪਛਾਤਾ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਿਸ ਵਸਤੂ ਜਿਵੇਂ ਕੋਈ ਸੂਟਕੇਸ ਵਗੈਰਾ, ਕੁਛ ਵੀ ਇਹੋ ਜਿਹੀ ਚੀਜ਼ ਕਿਸੇ ਵੀ ਮਾਰਕੀਟ ਏਰੀਏ 'ਚ ਦਿਸਦੀ ਆ ਤੇ ਇਮੀਡੀਏਟਲੀ ਇੱਕ ਸੌ ਬਾਰਾਂ ਤੇ ਤੇ ਪੁਲਿਸ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਜਾਵੇ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਐਕਸ਼ਨ ਲਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਆਉਣ ਵਾਲੇ ਸਾਰੇ ਫੈਸਟੀਵਲਸ ਜਿਹੜੇ ਆ ਉਹ ਬੜੇ ਸੁਚੱਜੇ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਕਰਾ ਸਕਣ।
ਸਰ, ਪਟਿਆਲਾ 'ਚ ਬਾਹਰ ਤੋਂ ਫੋਰਸ ਹੈ ਜਾਂ ਲੋਕਲ ਪਟਿਆਲਾ ਦੀ ਪੁਲਿਸ ਸਾਰੀ ਹੈ?
ਦੇਖੋ, ਮਾਨਯੋਗ special D G P law and order ਨੇ ਬਾਹਰੋਂ ਵੀ ਸਾਨੂੰ ਫੋਰਸ ਅਲਾਟ ਕੀਤੀ ਹੈ, ਬਟ ਅਸੀਂ ਵੀ ਆਪਣੇ ਜ਼ਿਲ੍ਹੇ ਦੀ ਤਕਰੀਬਨ ਪਚੱਤਰ ਪਰਸੈਂਟ ਨਫਰੀ ਇਹ ਵਿਜ਼ੀਬਲ ਪੁਲਿਸਿੰਗ ਦੀ ਐਕਟੀਵਿਟੀਜ਼ ਦੇ ਲਈ ਮੋਬਿਲਾਈਜ਼ ਕੀਤੀ ਹੋਈ।